ਸਾਡੇ ਨਾਲ ਭੱਠਲ ਜੀ ਪਹੁੰਚੇ ਨੇ। ਭੱਠਲ, ਹਰ ਸਾਲ ਤੁਸੀਂ ਵਜ਼ੀਫਾ ਫੰਡ ਦੇ ਵਿੱਚ ਪਹੁੰਚਦੇ ਹੋ, ਬੱਚਿਆਂ ਨੂੰ ਰੂਬਰੂ ਹੁੰਦੇ ਹੋ, ਬੱਚਿਆਂ ਨਾਲ ਗੱਲਬਾਤ ਵੀ ਕੀਤੀ। ਰਾਮਨੌਮੀ ਉਤਸਵ ਕਮੇਟੀ ਵੱਲੋਂ 1300 ਬੱਚਿਆਂ ਨੂੰ ਕਿਹੜਾ ਵਜ਼ੀਫਾ ਦਿੱਤਾ ਜਾ ਰਿਹਾ?
ਦੇਖੋ, ਬਹੁਤ ਵੱਡੇ ਮਾਣ ਤੇ ਗੌਰਵ ਵਾਲੀ ਗੱਲ ਹੈ ਔਰ ਇਹ ਤਾਂ ਮੁਬਾਰਕਬਾਦ ਦੇ ਪਾਤਰ ਨੇ, ਕਿਉਂਕਿ ਜਿਸ ਤਰ੍ਹਾਂ ਵਜ਼ੀਫੇ ਦਾ ਹੈ, ਇਵੇਂ ਜਿਵੇਂ ਸਾਡੇ ਚਾਹੇ ਰਾਮਨੌਮੀ ਦਾ ਹੋਵੇ, ਚਾਹੇ ਸਾਡੀਆਂ ਆਪਣੀਆਂ ਜਿਹੜੀਆਂ ਉਹ ਕਰਦੇ ਆ ਦੁਸ਼ਹਿਰਾ ਜਾਂ ਕੋਈ ਵਿਧਵਾਵਾਂ ਦਾ ਜਾਂ ਕੋਈ ਦੁਖੀ ਵਾਲਿਆਂ ਦਾ, ਉਹ ਸਾਰਿਆਂ ਦਾ ਹੀ ਮਾਣ ਸਨਮਾਨ ਕਰਦੇ ਆ। ਮੈਂ ਨਹੀਂ ਸਮਝਦੀ, ਨਾ ਹੀ ਮੈਂ ਦੇਖਿਆ ਨਾ ਜਾਣਿਆ ਕਿ ਐਡਾ ਵੱਡਾ ਇੱਕ ਗਰੁੱਪ ਜਿਹੜਾ ਇਸ ਤਰ੍ਹਾਂ ਦੀ ਮਦਦ ਕਰਦਾ ਹੋਵੇ, ਉਹ ਇਹੀ ਨਿਬੜਿਆ।
ਹਰ ਸਾਲ ਬੱਚਿਆਂ ਦੇ ਨਾਲ ਪਹੁੰਚਦੇ ਜ਼ਰੂਰ, ਭਾਵੇਂ ਥੋੜਾ ਜਿਹਾ ਸਮੇਂ ਕੱਢ ਕੇ ਆਉਂਦੇ ਹੋ ਬੱਚਿਆਂ ਦੇ ਨਾਲ।
ਅੱਜ ਸਾਡੇ ਬੜੇ ਅਹਿਮ ਕਿਸੇ ਬੰਦੇ ਦਾ ਸੰਸਕਾਰ ਪੈ ਗਿਆ ਸੀ, ਉਹਦੀ ਡੈਥ ਹੋ ਗਈ ਅੱਜ। ਉਹ ਮੈਂ ਰੁਕਵਾ ਕੇ ਮੈਂ ਕਿਹਾ ਹੁਣੇ ਆਈ ਮੈਂ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਾਡੇ ਨਾਲ ਬੀਬੀ ਜੀ ਨਾਲ, ਜੋ ਹਰ ਸਾਲ ਬੱਚਿਆਂ ਦੇ ਵਿੱਚ ਪਹੁੰਚਦੇ ਨੇ, ਰੂਬਰੂ ਹੁੰਦੇ ਨੇ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਭੱਠਲ ਜੀ ਪਹੁੰਚੇ ਨੇ। ਭੱਠਲ, ਹਰ ਸਾਲ ਤੁਸੀਂ ਵਜ਼ੀਫਾ ਫੰਡ ਦੇ ਵਿੱਚ ਪਹੁੰਚਦੇ ਹੋ, ਬੱਚਿਆਂ ਨੂੰ ਰੂਬਰੂ ਹੁੰਦੇ ਹੋ, ਬੱਚਿਆਂ ਨਾਲ ਗੱਲਬਾਤ ਵੀ ਕੀਤੀ। ਰਾਮਨੌਮੀ ਉਤਸਵ ਕਮੇਟੀ ਵੱਲੋਂ 1300 ਬੱਚਿਆਂ ਨੂੰ ਕਿਹੜਾ ਵਜ਼ੀਫਾ ਦਿੱਤਾ ਜਾ ਰਿਹਾ?
ਦੇਖੋ, ਬਹੁਤ ਵੱਡੇ ਮਾਣ ਤੇ ਗੌਰਵ ਵਾਲੀ ਗੱਲ ਹੈ ਔਰ ਇਹ ਤਾਂ ਮੁਬਾਰਕਬਾਦ ਦੇ ਪਾਤਰ ਨੇ, ਕਿਉਂਕਿ ਜਿਸ ਤਰ੍ਹਾਂ ਵਜ਼ੀਫੇ ਦਾ ਹੈ, ਇਵੇਂ ਜਿਵੇਂ ਸਾਡੇ ਚਾਹੇ ਰਾਮਨੌਮੀ ਦਾ ਹੋਵੇ, ਚਾਹੇ ਸਾਡੀਆਂ ਆਪਣੀਆਂ ਜਿਹੜੀਆਂ ਉਹ ਕਰਦੇ ਆ ਦੁਸ਼ਹਿਰਾ ਜਾਂ ਕੋਈ ਵਿਧਵਾਵਾਂ ਦਾ ਜਾਂ ਕੋਈ ਦੁਖੀ ਵਾਲਿਆਂ ਦਾ, ਉਹ ਸਾਰਿਆਂ ਦਾ ਹੀ ਮਾਣ ਸਨਮਾਨ ਕਰਦੇ ਆ। ਮੈਂ ਨਹੀਂ ਸਮਝਦੀ, ਨਾ ਹੀ ਮੈਂ ਦੇਖਿਆ ਨਾ ਜਾਣਿਆ ਕਿ ਐਡਾ ਵੱਡਾ ਇੱਕ ਗਰੁੱਪ ਜਿਹੜਾ ਇਸ ਤਰ੍ਹਾਂ ਦੀ ਮਦਦ ਕਰਦਾ ਹੋਵੇ, ਉਹ ਇਹੀ ਨਿਬੜਿਆ।
ਹਰ ਸਾਲ ਬੱਚਿਆਂ ਦੇ ਨਾਲ ਪਹੁੰਚਦੇ ਜ਼ਰੂਰ, ਭਾਵੇਂ ਥੋੜਾ ਜਿਹਾ ਸਮੇਂ ਕੱਢ ਕੇ ਆਉਂਦੇ ਹੋ ਬੱਚਿਆਂ ਦੇ ਨਾਲ।
ਅੱਜ ਸਾਡੇ ਬੜੇ ਅਹਿਮ ਕਿਸੇ ਬੰਦੇ ਦਾ ਸੰਸਕਾਰ ਪੈ ਗਿਆ ਸੀ, ਉਹਦੀ ਡੈਥ ਹੋ ਗਈ ਅੱਜ। ਉਹ ਮੈਂ ਰੁਕਵਾ ਕੇ ਮੈਂ ਕਿਹਾ ਹੁਣੇ ਆਈ ਮੈਂ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਾਡੇ ਨਾਲ ਬੀਬੀ ਜੀ ਨਾਲ, ਜੋ ਹਰ ਸਾਲ ਬੱਚਿਆਂ ਦੇ ਵਿੱਚ ਪਹੁੰਚਦੇ ਨੇ, ਰੂਬਰੂ ਹੁੰਦੇ ਨੇ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਭੱਠਲ ਜੀ ਪਹੁੰਚੇ ਨੇ। ਭੱਠਲ, ਹਰ ਸਾਲ ਤੁਸੀਂ ਵਜ਼ੀਫਾ ਫੰਡ ਦੇ ਵਿੱਚ ਪਹੁੰਚਦੇ ਹੋ, ਬੱਚਿਆਂ ਨੂੰ ਰੂਬਰੂ ਹੁੰਦੇ ਹੋ, ਬੱਚਿਆਂ ਨਾਲ ਗੱਲਬਾਤ ਵੀ ਕੀਤੀ। ਰਾਮਨੌਮੀ ਉਤਸਵ ਕਮੇਟੀ ਵੱਲੋਂ 1300 ਬੱਚਿਆਂ ਨੂੰ ਕਿਹੜਾ ਵਜ਼ੀਫਾ ਦਿੱਤਾ ਜਾ ਰਿਹਾ?
ਦੇਖੋ, ਬਹੁਤ ਵੱਡੇ ਮਾਣ ਤੇ ਗੌਰਵ ਵਾਲੀ ਗੱਲ ਹੈ ਔਰ ਇਹ ਤਾਂ ਮੁਬਾਰਕਬਾਦ ਦੇ ਪਾਤਰ ਨੇ, ਕਿਉਂਕਿ ਜਿਸ ਤਰ੍ਹਾਂ ਵਜ਼ੀਫੇ ਦਾ ਹੈ, ਇਵੇਂ ਜਿਵੇਂ ਸਾਡੇ ਚਾਹੇ ਰਾਮਨੌਮੀ ਦਾ ਹੋਵੇ, ਚਾਹੇ ਸਾਡੀਆਂ ਆਪਣੀਆਂ ਜਿਹੜੀਆਂ ਉਹ ਕਰਦੇ ਆ ਦੁਸ਼ਹਿਰਾ ਜਾਂ ਕੋਈ ਵਿਧਵਾਵਾਂ ਦਾ ਜਾਂ ਕੋਈ ਦੁਖੀ ਵਾਲਿਆਂ ਦਾ, ਉਹ ਸਾਰਿਆਂ ਦਾ ਹੀ ਮਾਣ ਸਨਮਾਨ ਕਰਦੇ ਆ। ਮੈਂ ਨਹੀਂ ਸਮਝਦੀ, ਨਾ ਹੀ ਮੈਂ ਦੇਖਿਆ ਨਾ ਜਾਣਿਆ ਕਿ ਐਡਾ ਵੱਡਾ ਇੱਕ ਗਰੁੱਪ ਜਿਹੜਾ ਇਸ ਤਰ੍ਹਾਂ ਦੀ ਮਦਦ ਕਰਦਾ ਹੋਵੇ, ਉਹ ਇਹੀ ਨਿਬੜਿਆ।
ਹਰ ਸਾਲ ਬੱਚਿਆਂ ਦੇ ਨਾਲ ਪਹੁੰਚਦੇ ਜ਼ਰੂਰ, ਭਾਵੇਂ ਥੋੜਾ ਜਿਹਾ ਸਮੇਂ ਕੱਢ ਕੇ ਆਉਂਦੇ ਹੋ ਬੱਚਿਆਂ ਦੇ ਨਾਲ।
ਅੱਜ ਸਾਡੇ ਬੜੇ ਅਹਿਮ ਕਿਸੇ ਬੰਦੇ ਦਾ ਸੰਸਕਾਰ ਪੈ ਗਿਆ ਸੀ, ਉਹਦੀ ਡੈਥ ਹੋ ਗਈ ਅੱਜ। ਉਹ ਮੈਂ ਰੁਕਵਾ ਕੇ ਮੈਂ ਕਿਹਾ ਹੁਣੇ ਆਈ ਮੈਂ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਾਡੇ ਨਾਲ ਬੀਬੀ ਜੀ ਨਾਲ, ਜੋ ਹਰ ਸਾਲ ਬੱਚਿਆਂ ਦੇ ਵਿੱਚ ਪਹੁੰਚਦੇ ਨੇ, ਰੂਬਰੂ ਹੁੰਦੇ ਨੇ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਸਾਡੇ ਨਾਲ ਭੱਠਲ ਜੀ ਪਹੁੰਚੇ ਨੇ। ਭੱਠਲ, ਹਰ ਸਾਲ ਤੁਸੀਂ ਵਜ਼ੀਫਾ ਫੰਡ ਦੇ ਵਿੱਚ ਪਹੁੰਚਦੇ ਹੋ, ਬੱਚਿਆਂ ਨੂੰ ਰੂਬਰੂ ਹੁੰਦੇ ਹੋ, ਬੱਚਿਆਂ ਨਾਲ ਗੱਲਬਾਤ ਵੀ ਕੀਤੀ। ਰਾਮਨੌਮੀ ਉਤਸਵ ਕਮੇਟੀ ਵੱਲੋਂ 1300 ਬੱਚਿਆਂ ਨੂੰ ਕਿਹੜਾ ਵਜ਼ੀਫਾ ਦਿੱਤਾ ਜਾ ਰਿਹਾ?
ਦੇਖੋ, ਬਹੁਤ ਵੱਡੇ ਮਾਣ ਤੇ ਗੌਰਵ ਵਾਲੀ ਗੱਲ ਹੈ ਔਰ ਇਹ ਤਾਂ ਮੁਬਾਰਕਬਾਦ ਦੇ ਪਾਤਰ ਨੇ, ਕਿਉਂਕਿ ਜਿਸ ਤਰ੍ਹਾਂ ਵਜ਼ੀਫੇ ਦਾ ਹੈ, ਇਵੇਂ ਜਿਵੇਂ ਸਾਡੇ ਚਾਹੇ ਰਾਮਨੌਮੀ ਦਾ ਹੋਵੇ, ਚਾਹੇ ਸਾਡੀਆਂ ਆਪਣੀਆਂ ਜਿਹੜੀਆਂ ਉਹ ਕਰਦੇ ਆ ਦੁਸ਼ਹਿਰਾ ਜਾਂ ਕੋਈ ਵਿਧਵਾਵਾਂ ਦਾ ਜਾਂ ਕੋਈ ਦੁਖੀ ਵਾਲਿਆਂ ਦਾ, ਉਹ ਸਾਰਿਆਂ ਦਾ ਹੀ ਮਾਣ ਸਨਮਾਨ ਕਰਦੇ ਆ। ਮੈਂ ਨਹੀਂ ਸਮਝਦੀ, ਨਾ ਹੀ ਮੈਂ ਦੇਖਿਆ ਨਾ ਜਾਣਿਆ ਕਿ ਐਡਾ ਵੱਡਾ ਇੱਕ ਗਰੁੱਪ ਜਿਹੜਾ ਇਸ ਤਰ੍ਹਾਂ ਦੀ ਮਦਦ ਕਰਦਾ ਹੋਵੇ, ਉਹ ਇਹੀ ਨਿਬੜਿਆ।
ਹਰ ਸਾਲ ਬੱਚਿਆਂ ਦੇ ਨਾਲ ਪਹੁੰਚਦੇ ਜ਼ਰੂਰ, ਭਾਵੇਂ ਥੋੜਾ ਜਿਹਾ ਸਮੇਂ ਕੱਢ ਕੇ ਆਉਂਦੇ ਹੋ ਬੱਚਿਆਂ ਦੇ ਨਾਲ।
ਅੱਜ ਸਾਡੇ ਬੜੇ ਅਹਿਮ ਕਿਸੇ ਬੰਦੇ ਦਾ ਸੰਸਕਾਰ ਪੈਗਾ ਸੀ, ਉਹਦੀ ਡੈਥ ਹੋ ਗਈ ਅੱਜ। ਉਹ ਮੈਂ ਰੁਕਵਾ ਕੇ ਮੈਂ ਕਿਹਾ ਹੁਣੇ ਆਈ ਮੈਂ।
ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਾਡੇ ਨਾਲ ਬੀਬੀ ਜੀ ਨਾਲ, ਜੋ ਹਰ ਸਾਲ ਬੱਚਿਆਂ ਦੇ ਵਿੱਚ ਪਹੁੰਚਦੇ ਨੇ, ਰੂਬਰੂ ਹੁੰਦੇ ਨੇ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂੰ ਮਹਾਜਨ, jagbani ਟੀਵੀ, ਜਲੰਧਰ।